ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਬੱਚੇ ਦੇ ਕਤਲ ਤੋਂ ਬਾਅਦ ਪ੍ਰਵਾਸੀ ਭਾਈਚਾਰੇ ਦੇ ਖਿਲਾਫ ਪੰਜਾਬ ਦੇ ਲੋਕ ਗੁੱਸੇ ਵਿੱਚ ਨੇ, ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਪਿੰਡਾਂ ਦੀਆਂ ਪੰਚਾਇਤਾਂ ਨੇ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੇ ਲਈ ਮਤੇ ਪਾ ਦਿੱਤੇ ਨੇ ਤੇ ਕਈ ਸ਼ਰਤਾਂ ਵੀ ਲਾਗੂ ਕਰ ਦਿੱਤੀਆਂ ਗਈਆਂ ਨੇ ਤੇ ਕਈ ਗੁਰੂ ਘਰਾਂ ਦੇ ਵਿੱਚੋਂ ਅਨਾਉਂਸਮੈਂਟ ਵੀ ਹੋ ਚੁੱਕੀ ਹੈ ਕਿ ਇਹਨਾਂ ਪ੍ਰਵਾਸੀਆਂ ਨੂੰ ਅਲਟੀਮੇਟਮ ਦਿੱਤਾ ਗਿਆ, ਜਲਦ ਤੋਂ ਜਲਦ ਉਹਨਾਂ ਦਾ ਜ਼ਿਲ੍ਹਾ, ਪਿੰਡ ਤੇ ਸੂਬਾ ਖਾਲੀ ਕਰਕੇ ਉਹ ਆਪਣੇ ਵਤਨ ਵਾਪਸ ਪਰਤ ਜਾਣ। ਪਰ ਇਸ ਸਭ ਦੇ ਬਾਵਜੂਦ ਜਿਹੜੇ ਲੀਡਰ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਕਿਸੇ ਇੱਕ ਦੀ ਗਲਤੀ ਦੀ ਸਜ਼ਾ ਸਾਰੇ ਭਾਈਚਾਰਿਆਂ ਨੂੰ ਕਿਉਂ ਦਿੱਤੀ ਜਾਂਦੀ ਹੈ, ਕਿਉਂਕਿ ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇਹ ਕਿਹਾ ਸੀ ਕਿ ਉਹ ਕਿਸੇ ਨੂੰ ਪੰਜਾਬ ਦੇ ਵਿੱਚ ਦਾਖਲ ਹੋਣ ਤੋਂ ਨਹੀਂ ਰੋਕ ਸਕਦੇ, ਉਹਨਾਂ ਦਾ ਹੱਕ ਬਣਦਾ ਹੈ, ਉਹਨਾਂ ਨੇ ਕਿੱਥੇ ਆ ਕੇ ਕੰਮ ਕਰਨਾ ਹੈ, ਸਿੱਧੇ ਤੌਰ ਤੇ ਉਹਨਾਂ ਨੂੰ ਮਨਾ ਨਹੀਂ ਕੀਤਾ ਜਾ ਸਕਦਾ। ਪਰ ਦੂਜੇ ਪਾਸੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਇਹਨਾਂ ਪ੍ਰਵਾਸੀਆਂ ਨੇ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਰੱਖ ਦਿੱਤਾ ਹੈ, ਨਿੱਤ ਨਵੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਅਤੇ ਉਹ ਹੁਣ ਡਰਨ ਲੱਗੇ ਨੇ ਕਿ ਪੰਜ ਸਾਲ ਦੇ ਬੱਚੇ ਦੇ ਨਾਲ ਕੁਕਰਮ ਕੀਤਾ ਤਾਂ ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਲੈ ਕੇ ਉਹ ਬੇਹੱਦ ਚਿੰਤਤ ਦਿਖਾਈ ਦੇ ਰਹੇ ਨੇ। ਪ੍ਰਵਾਸੀਆਂ ਦੀ ਇਸ ਗੁੰਡਾਗਰਦੀ ਨੂੰ ਵੇਖ ਕੇ ਬਾਕੀ ਲੀਡਰਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਇਹ ਜੋ ਮਾਹੌਲ ਪੰਜਾਬ ਦਾ ਬਣਦਾ ਜਾ ਰਿਹਾ ਹੈ, ਇਹ ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ ਜਾਂ ਬਣਦਾ ਜਾ ਰਿਹਾ ਹੈ, ਇਸ ਦੇ ਖਿਲਾਫ ਸਖਤ ਤੋਂ ਸਖਤ ਕਦਮ ਚੁੱਕਣੇ ਚਾਹੀਦੇ ਨੇ, ਕਿਉਂਕਿ ਜੇਕਰ ਸੂਬੇ ਦਾ ਮਾਹੌਲ ਖਰਾਬ ਹੋ ਗਿਆ ਤਾਂ ਹਾਲਾਤ ਬੇਹੱਦ ਤਣਾਅਪੂਰਨ ਬਣ ਸਕਦੇ ਨੇ। ਸਿੱਖ ਜਥੇਬੰਦੀਆਂ ਦੇ ਵੱਲੋਂ ਪੋਸਟਰ ਵੀ ਲਗਾ ਦਿੱਤੇ ਗਏ ਨੇ ਤੇ ਬੈਨਰ ਫੜ ਕੇ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਪ੍ਰਵਾਸੀ ਭਾਈਚਾਰਾ ਇੱਥੇ ਰੇਹੜੀ ਨਹੀਂ ਲਗਾ ਸਕਦਾ, ਕਿਉਂਕਿ ਇਹ ਵੀ ਘਟਨਾਵਾਂ ਸਾਹਮਣੇ ਆਈਆਂ ਸੀ ਕਿ ਜਿਹੜੇ ਪ੍ਰਵਾਸੀ ਲੋਕ ਨੇ ਉਹ ਪੰਜਾਬੀ ਲੋਕਾਂ ਦੀਆਂ ਰੇਹੜੀਆਂ ਨਹੀਂ ਲੱਗਣ ਦਿੰਦੇ, ਧੱਕੇਸ਼ਾਹੀ ਦੇ ਨਾਲ ਉਹਨਾਂ ਦੀਆਂ ਰੇਹੜੀਆਂ ਹਟਾ ਦਿੰਦੇ ਨੇ ਤੇ ਸਿੱਧੇ ਤੌਰ ਤੇ ਧਮਕੀ ਦਿੰਦੇ ਨੇ ਕਿ ਤੁਸੀਂ ਇੱਥੇ ਰੇਹੜੀ ਨਹੀਂ ਲਗਾ ਸਕਦੇ, ਅਸੀਂ ਹੀ ਇੱਥੇ ਰੇਹੜੀ ਲਗਾ ਸਕਦੇ ਹਾਂ। ਇਸ ਕਰਕੇ ਪੰਜਾਬੀ ਲੋਕਾਂ ਦਾ ਰੋਸਾ ਇਹ ਵੀ ਹੈ ਕਿ ਉਹ ਇਹ ਵੀ ਕੰਮ ਨਹੀਂ ਕਰਨ ਦਿੰਦੇ। ਇਸੇ ਗੱਲ ਨੂੰ ਲੈ ਕੇ ਅਸ਼ਵਨੀ ਸ਼ਰਮਾ ਦੇ ਕੋਲ ਵੀ ਇਹ ਸਵਾਲ ਕੀਤਾ ਗਿਆ ਕਿ ਪ੍ਰਵਾਸੀਆਂ ਦੇ ਮੁੱਦੇ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਾਹੌਲ ਜੋ ਪੰਜਾਬ ਦਾ ਖਰਾਬ ਹੁੰਦਾ ਜਾ ਰਿਹਾ ਹੈ, ਪ੍ਰਵਾਸੀਆਂ ਨੂੰ ਕੱਢਣ ਦੇ ਲਈ ਮਤੇ ਪਾਏ ਜਾ ਰਹੇ ਨੇ, ਤਾਂ ਅਸ਼ਵਨੀ ਸ਼ਰਮਾ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਕਿਸੇ ਇੱਕ ਜਾਣੇ ਦੀ ਗਲਤੀ ਦੀ ਸਜ਼ਾ ਸਮੁੱਚੇ ਭਾਈਚਾਰੇ ਨੂੰ ਨਹੀਂ ਦਿੱਤੀ ਜਾ ਸਕਦੀ। ਉਹਨਾਂ ਨੇ ਸਾਫ਼ ਤੌਰ ਤੇ ਇਹ ਜ਼ਰੂਰ ਕਿਹਾ ਕਿ ਜਿਹੜੇ ਵੀ ਪ੍ਰਵਾਸੀ ਲੋਕ ਆਉਂਦੇ ਨੇ ਉਹ ਕਿਸ ਮਕਸਦ ਦੇ ਨਾਲ ਆਉਂਦੇ ਨੇ, ਉਹਨਾਂ ਦੀ ਸ਼ਨਾਖਤ ਜ਼ਰੂਰ ਕਰਨੀ ਚਾਹੀਦੀ ਹੈ ਕਿ ਉਹ ਕਿਹੜੇ ਤਰੀਕੇ ਦੇ ਨਾਲ ਇੱਥੇ ਰਹਿ ਰਹੇ ਨੇ ਜਾਂ ਕਿਸੇ ਵੱਡੀ ਵਾਰਦਾਤ ਨੂੰ ਉਹ ਅੰਜਾਮ ਦੇ ਰਹੇ ਨੇ ਜਾਂ ਉਹਨਾਂ ਦੀ ਮਨਸ਼ਾ ਕੀ ਹੈ। ਇਹ ਸਭ ਕੁਝ ਦੇਖਣ ਤੋਂ ਬਾਅਦ ਹੀ ਕੋਈ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਹੋਰ ਕੀ ਕੁਝ ਕਹਿਣਾ ਸੀ ਅਸ਼ਵਨੀ ਸ਼ਰਮਾ ਦਾ, ਤੁਸੀਂ ਵੀ ਸੁਣੋ।
ਦੇਖੋ, ਮੇਰੀ ਇੱਕ ਗੱਲ ਸੁਣੋ, ਇਹ ਦੇਸ਼ ਇੱਕ ਹੈ। ਇਸ ਦੇਸ਼ ਦੀ ਖੂਬਸੂਰਤੀ ਹੈ ਕਿ ਇਸ ਇਸ ਦੇਸ਼ ਦੇ ਅੰਦਰ ਅਲੱਗ-ਅਲੱਗ ਪੰਥ, ਅਲੱਗ-ਅਲੱਗ ਧਰਮਾਂ ਨਾਲ ਜੁੜੇ ਹੋਏ ਲੋਕ, ਅਲੱਗ-ਅਲੱਗ ਕਾਸਟਾਂ ਦੇ ਲੋਕ ਪੂਰੇ ਦੇਸ਼ 'ਚ ਰਹਿੰਦੇ ਨੇ। ਕਿਸੇ ਇੱਕ ਵਿਅਕਤੀ ਦੇ, ਮੇਰਾ ਤੇ ਉਹਨਾਂ ਪਰਿਵਾਰ ਦੇ ਪ੍ਰਤੀ ਸੰਵੇਦਨਾ ਜਿਨ੍ਹਾਂ ਨੇ ਆਪਣਾ ਬੱਚਾ ਖੋਇਆ, ਲੇਕਿਨ ਕਿਸੇ ਇੱਕ ਵਿਅਕਤੀ ਦੀ ਗਲਤੀ ਦਾ ਪੂਰੇ ਸਮਾਜ ਨੂੰ ਨੁਕਸਾਨ ਨਹੀਂ ਕਰ ਸਕਦੇ ਔਰ ਪੂਰੇ ਸਮਾਜ ਨੂੰ ਜੋੜ ਕੇ ਨਹੀਂ ਰੱਖ ਸਕਦੇ। ਇਸ ਮਾਮਲੇ 'ਚ ਸਰਕਾਰ ਨੂੰ ਸੰਜੀਦਗੀ ਦਿਖਾਣੀ ਚਾਹੀਦੀ ਹੈ। ਇਹਦੇ ਨਾਲ ਪੰਜਾਬੀਆਂ ਦੀ ਛਵੀ, ਪੰਜਾਬੀ ਵੀ ਤਾਂ ਪੂਰੇ ਦੇਸ਼ 'ਚ ਰਹਿੰਦਾ, ਪੰਜਾਬੀਆਂ ਦੀ ਛਵੀ ਤੇ ਵੀ ਫਰਕ ਪੈਂਦਾ। ਕਿਸੇ ਇੱਕ ਵਿਅਕਤੀ ਨੇ, ਵਰਗ ਨੇ ਗਲਤੀ ਕੀਤੀ ਹੈ, ਉਹਦੀ ਸਜ਼ਾ ਪੂਰੇ ਉਹਦੇ ਸਮਾਜ ਨੂੰ ਨਹੀਂ ਮਿਲਣੀ ਚਾਹੀਦੀ। ਹਾਂ, ਘੋਖ ਜ਼ਰੂਰ ਹੋਣੀ ਚਾਹੀਦੀ ਹੈ। ਜਿਹੜੇ ਲੋਕ ਇੱਥੇ ਆ ਰਹੇ ਨੇ, ਕਿਸ ਮਕਸਦ ਨਾਲ ਆ ਰਹੇ ਨੇ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਨਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ।
ਘੱਗਰ ਦੀ ਮਾਰ ਹੈ ਅਸ਼ਵਨੀ ਜੀ, ਘੱਗਰ ਨੂੰ ਲੈ ਕੇ ਕੀ ਅਨਾਉਂਸਮੈਂਟ ਹੈ ਇਸ ਏਰੀਆ ਨੂੰ? ਘੱਗਰ ਦੀ ਵੱਡੀ ਮਾਰ।
ਐਸਾ ਕਿ ਇੱਥੇ ਮੈਂ ਮਿਲਿਆ, ਇਹਨਾਂ ਨੇ ਇੱਕ ਤੇ ਕਿਹਾ ਕਿ ਉਹ you type ਹੈ, ਐਸ ਟਾਈਪ ਹੈ, ਔਰ ਅਸੀਂ ਵਾਟਰ ਰਿਸੋਰਸ ਦੇ ਮਿਨਿਸਟਰ ਇਹਨਾਂ ਨੂੰ ਪਹਿਲਾਂ ਮਿਲ, ਇਹਨਾਂ ਨੇ ਪਹਿਲਾਂ ਮਿਨਿਸਟਰ ਜਿਹੜੇ ਆਏ ਸੀ ਉਹਨਾਂ ਨਾਲ ਵੀ ਗੱਲ ਕੀਤੀ। ਇਸ ਵੇਲੇ BJP ਦੇ ਪੱਚੀ ਮਿਨਿਸਟਰ ਲੋਕਾਂ ਦਾ ਦੁੱਖ ਦਰਦ ਸੁਣਨ ਲਈ ਕੇਂਦਰ ਨੇ ਇੱਥੇ ਭੇਜੇ ਹੋਏ ਨੇ ਔਰ ਪ੍ਰੋਜੈਕਟ ਜਿਹੜਾ ਉਹ ਬਣੇਗਾ, ਉਹਦੇ 'ਚ ਦੇਖਦੇ ਹਾਂ ਕਿਸਾਨਾਂ ਦੀ ਮਦਦ ਵੀ ਚਾਹੀਦੀ ਹੈ, ਅਗਰ ਉਹਨੂੰ ਸਿੱਧਾ ਵੀ ਕਰਨਾ ਤੇ ਸਾਰੇ ਰਲ ਮਿਲ ਕੇ ਇਹ ਜਿਹੜੀ ਬਾੜ ਬਾਰ-ਬਾਰ ਆਉਂਦੀ ਹੈ, ਇਹਦੇ ਤੋਂ ਜਰਾ ਜੋ ਬਚਾਅ ਕਰ ਸਕਦੇ ਹਾਂ, ਜੋ ਉਪਰਾਲੇ ਕੇਂਦਰ ਦੇ ਕਰਨ ਵਾਲੇ ਹੋਣਗੇ, ਲੇਕਿਨ ਇਹਦੇ ਅੰਦਰ ਵੀ ਸਟੇਟ goverment ਦੀ ਜ਼ਰੂਰਤ ਪਏਗੀ। ਪ੍ਰੋਜੈਕਟ ਰਿਪੋਰਟ ਇਹਨਾਂ ਦੀ ਜਾਣੀ ਹੈ, ਅਸੀਂ ਤੇ ਜ਼ੋਰ ਲਗਾਉਣਾ ਨਾ, ਇਹ ਤਾਂ ਪਹਿਲਾਂ ਤੈਅ ਕਰਨ ਕਿ ਇਹ ਕਰਨਾ ਕੀ ਚਾਹੁੰਦੇ ਨੇ।